ਹਾਲ ਹੀ ਦੇ ਵਿੱਚ ਸਿੱਖ ਧਰਮ ਦੇ ਵਿੱਚ ਇੱਕ ਮੁੱਦਾ ਬੜਾ ਪ੍ਰਬਲਤਾ ਨਾਲ ਚੱਲ ਰਿਹਾ, ਜੋ ਅਕਾਲ ਤਖਤ ਸਾਹਿਬ ਦਾ ਹੈ। ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਲਾਈ ਜਾ ਰਹੀ ਹੈ ਤੇ ਸਾਰਿਆਂ ਦੇ ਸਾਹਮਣੇ ਆ ਸਾਰਾ ਕੁਝ, ਪਰ ਕੋਈ ਕੁਝ ਬੋਲਣਾ ਜਾਂ ਨਹੀਂ ਚਾਹੁੰਦਾ ਹੈਗਾ। ਪਤਾ ਕਿਉਂ? ਕਿਉਂਕਿ ਉਸ ਦੇ ਵਿੱਚ ਹੁਣ ਵੱਡੇ ਲੋਕ ਸ਼ਾਮਲ ਹੋਏ ਹੋਏ ਆ, ਉਹਨਾਂ ਦੇ ਬਾਰੇ, ਉਹਨਾਂ ਦੇ ਵਿਰੋਧ 'ਚ ਕੋਈ ਬੋਲਣਾ ਨਹੀਂ ਚਾਹੁੰਦਾ। ਉੱਦਾਂ ਕੋਈ ਆਮ ਸਿੱਖ ਗਲਤੀ ਕਰੇ ਜਾਂ ਸਿੱਖ ਕੌਮ ਤੋਂ ਬਾਹਰ ਦਾ ਬੰਦਾ ਕੋਈ ਗਲਤੀ ਕਰੇ, ਚਾਰੇ ਪੈਰ ਚੱਕ ਕੇ ਉਹਨੂੰ ਪੈ ਜਾਂਦੇ ਆ ਫਿਰ ਸਾਰੇ ਜਾਣੇ ਆਪਾਂ। ਪਰ ਇੱਥੇ ਸਾਰਿਆਂ ਨੂੰ ਬੋਲਣਾ ਚਾਹੀਦਾ ਸੀ। 2 ਦਸੰਬਰ 2024 ਨੂੰ ਅਕਾਲ ਤਖਤ ਸਾਹਿਬ ਦੇ jathedar ਸਾਹਿਬਾਨ ਨੇ ਹੁਕਮ ਜਾਰੀ ਕੀਤੇ ਸੀਗੇ, ਤੁਹਾਡੇ ਸਾਹਮਣੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੇ ਮਾਫੀ ਵੀ ਮੰਗੀ, ਉਹਨਾਂ ਨੂੰ ਸਜ਼ਾ ਵੀ ਲਾਈ ਗਈ। ਉਹ ਜੋ ਹੁਕਮ ਜਾਰੀ ਕੀਤਾ ਸੀ ਉਹਨੂੰ ਲਾਗੂ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ jathedar ਜੀ ਨੇ ਬੜੀ ਸਖਤੀ ਨਾਲ ਆਦੇਸ਼ ਵੀ ਦਿੱਤਾ ਸੀਗਾ ਬਾਅਦ ਦੇ ਵਿੱਚ ਵੀ ਇਹਨੂੰ ਲਾਗੂ ਕੀਤਾ ਜਾਵੇ। ਉਹ ਲਾਗੂ ਨਹੀਂ ਕੀਤਾ ਗਿਆ। ਇੱਕ ਅੰਤਰੀਮ ਕਮੇਟੀ ਬਣਾਈ, ਉਸ ਅੰਤਰੀਮ ਕਮੇਟੀ ਨੇ jathedar sahib ਨੂੰ ਹੀ ਅਲੱਗ ਕਰਤਾ। ਅਕਾਲ ਤਖਤ ਸਾਹਿਬ ਦੇ jathedar ਦੀ ਪਦਵੀ ਹੋਰ ਕਿਸੇ ਨੂੰ ਦੇਤੀ, ਉਹਨਾਂ ਦਾ ਅਹੁਦਾ ਹੀ ਖਤਮ ਕਰਤਾ। ਤੁਸੀਂ ਇੱਕ ਗੱਲ ਕਮਾਲ ਦੀ ਵੇਖੋ, ਉਸੇ ਵੇਲੇ ਜਿਹੜੇ jathedar ਸਾਹਿਬਾਨ ਸੀਗੇ, ਸਿੰਘ ਸਾਹਿਬ giani ਰਘਬੀਰ ਸਿੰਘ ਜੀ, ਨਾ ਤਾਂ ਉਹ ਆਪਣੇ ਅਹੁਦੇ ਤੇ ਰਹੇ ਆ, ਨਾ ਉਸ ਵੇਲੇ ਦੇ jathedar giani Harpreet Singh ji ਸੀਗੇ, ਨਾ ਉਹ ਆਪਣੇ ਅਹੁਦੇ ਤੇ ਰਹੇ ਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਏ ਆ। ਇਸੇ ਕਾਰਨ ਕਰਕੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਹੁਣ ਸਾਰਾ ਕੁਝ ਸਹੀ ਨਹੀਂ ਹੈਗਾ, ਜਦ ਕਿ ਪਹਿਲਾਂ ਉਹਨਾਂ ਦੀਆਂ ਹੀ ਅੱਖਾਂ ਸਾਹਮਣੇ ਸਾਰਾ ਕੁਝ ਹੁੰਦਾ ਰਿਹਾ। ਨਾ giani ਸੁਲਤਾਨ ਸਿੰਘ ਜੀ ਆਪਣੇ ਅਹੁਦੇ ਤੇ ਰਹੇ ਆ, ਤੇ ਉਹਨਾਂ ਨੂੰ ਹਟਾਉਣ ਵਾਲਾ ਕੌਣ ਹੈ? ਇਹ ਤੁਸੀਂ ਸਾਰੇ ਸਮਝਦੇ ਹੋ। ਤੇ ਇੱਕ ਗੱਲ ਹੋਰ, ਹੁਣ ਬਹੁਤ ਸਾਰੇ ਅਕਾਲੀ ਲੀਡਰ ਜਾਂ ਅਕਾਲੀ ਆਗੂ ਜਾਂ ਛੋਟੇ ਪੱਧਰ ਦੇ ਆਪਾਂ ਦੇਖ ਲਈਏ ਵੀ ਜਿਹੜੇ ਅਕਾਲੀ ਵਰਕਰ ਹੈ ਉਹ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਰਹੇ ਆ। ਕੀ ਗੱਲ, ਇਹ ਅਸਤੀਫੇ ਉਦੋਂ ਕਿਉਂ ਨਹੀਂ ਦਿੱਤੇ ਜਦੋਂ ਇਹਨਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ ਸੀ? ਪਤਾ ਤੇ ਇਹਨਾਂ ਨੂੰ ਵੀ ਸੀ। ਹੁਣ ਇੱਕ ਬਾਗੀ ਧੜਾ ਬਣਿਆ ਫਿਰਦਾ। ਅਕਾਲ ਤਖਤ ਸਾਹਿਬ ਦਾ ਡਰ, ਗੁਰੂ ਸਾਹਿਬ ਦਾ ਡਰ ਜੇ ਉਦੋਂ ਇਹਨਾਂ ਨੂੰ ਹੁੰਦਾ ਤਾਂ ਉਦੋਂ ਹੀ ਅਸਤੀਫੇ ਦੇ ਜਾਂਦੇ। ਅਸਲ 'ਚ ਇਹਨਾਂ ਨੂੰ ਗੁਰੂ ਦਾ ਡਰ ਨਹੀਂ ਹੋਣਾ, ਇਹਨਾਂ ਨੂੰ ਸੰਗਤ ਦਾ ਡਰ ਹੈ, ਇਹਨਾਂ ਨੂੰ ਲੋਕਾਂ ਦਾ ਡਰ ਹੈ, ਹੁਣ ਇਹਨਾਂ ਨੂੰ ਵੋਟਾਂ ਦਾ ਡਰ ਹੈ। ਇਹ ਤਾਂ ਡਰਦੇ ਕਰ ਰਹੇ ਆ। ਮਸਲਾ ਤੇ ਉਦੋਂ ਦਾ ਚੱਲਦਾ ਜਦੋਂ 2014 ਦੇ ਵਿੱਚ ਸੌਦਾ ਸਾਧ ਨੂੰ ਮਾਫੀ ਦਿੱਤੀ ਹੈ, ਉਦੋਂ ਕਿਉਂ ਨਹੀਂ ਅਸਤੀਫੇ ਦਿੱਤੇ ਇਸ ਲੀਡਰਸ਼ਿਪ ਨੇ? ਹੁਣ ਇਹ ਅਕਾਲੀ ਦਲ ਸੁਧਾਰ ਲਹਿਰ ਬਣੀ ਫਿਰਦੀ ਹੈ, ਕੋਈ ਬਾਗੀ ਧੜਾ ਬਣਿਆ ਫਿਰਦਾ, ਉਦੋਂ ਕਿਉਂ ਨਾ ਕੋਈ ਬਾਗੀ ਹੋਇਆ? ਉਦੋਂ ਕਿਉਂ ਨਾ ਕੋਈ ਸੁਧਾਰ ਲਹਿਰ ਚਲਾਈ? ਉਦੋਂ ਤੇ ਤੁਸੀਂ ਵੀ ਬੜੇ ਹੁੱਬ ਹੁੱਬ ਕੇ ਬਿਆਨ ਦਿੰਦੇ ਸੀ। ਜੇ ਤੁਹਾਨੂੰ ਅੱਜ ਸਾਰਾ ਕੁਝ ਪਤਾ, ਤੁਸੀਂ ਅੱਜ ਸਾਰਾ ਕੁਝ ਸਭ ਦੇ ਸਾਹਮਣੇ ਰੱਖ ਰਹੇ ਹੋ, ਸਵਾਲ ਇਹ ਹੈ ਵੀ ਭਾਈ ਸਾਹਿਬ ਲੀਡਰ ਸਾਹਿਬਾਨ ਜੀ ਉਦੋਂ ਕਿਉਂ ਨਹੀਂ ਸਾਹਮਣੇ ਆਏ? ਤੁਸੀਂ ਵੀ ਬਰਾਬਰ ਦੇ ਦੋਖੀ ਹੋ, ਅਲੱਗ ਹੋ ਕੇ ਤੁਹਾਡਾ ਖਹਿੜਾ ਨਹੀਂ ਛੁੱਟਣਾ। ਤੁਸੀਂ ਵੀ ਸਿੱਖ ਧਰਮ ਨਾਲ, ਸਿੱਖ ਕੌਮ ਨਾਲ ਬਰਾਬਰ ਦਾ ਦਗਾ ਕੀਤਾ, ਤੁਸੀਂ ਬਰਾਬਰ ਦੇ ਧੋਖੇਬਾਜ਼ ਹੋ। ਹੁਣ ਤੁਸੀਂ ਸਾਰੇ ਆਪਣਾ ਪੱਖ ਬਚਾਉਂਦੇ ਫਿਰ ਰਹੇ ਹੋ। ਹੁਣ ਤਾਂ ਵੱਡੇ ਪੱਧਰ ਦੀ ਲੀਡਰਸ਼ਿਪ ਵੀ ਆਪਸ ਦੇ ਵਿੱਚ ਟੁੱਟ ਗਈ।
ਪਰ ਤੁਸੀਂ ਉਦੋਂ ਕਿਉਂ ਨਹੀਂ ਅਲੱਗ ਹੋਏ? ਉਦੋਂ ਕਿਉਂ ਨਹੀਂ ਕਿਹਾ ਬਸ ਮੁੱਦੇ ਦੀ ਗੱਲ ਤਾਂ ਇਹ ਹੈ? ਹੁਣ ਲੋਕ ਤੁਹਾਡੇ ਤੋਂ ਸਵਾਲ ਇਹ ਕਰਨਗੇ, ਉਦੋਂ ਕਿਉਂ ਨਹੀਂ ਬੋਲੇ ਭਾਈ ਤੁਸੀਂ? 2014 ਦੇ ਵਿੱਚ ਜਦੋਂ ਮਾਫੀ ਦਿੱਤੀ, ਆਮ ਤੌਰ ਤੇ ਪੱਤਰਕਾਰ ਕਹਿ ਰਹੇ ਆ ਇਹ ਗੱਲ, ਤੁਸੀਂ ਸੁਣ ਸਕਦੇ ਹੋ ਵੱਡੇ ਟੀਵੀ ਚੈਨਲਾਂ ਤੇ, ਸੀਨੀਅਰ ਪੱਤਰਕਾਰ ਕਹਿੰਦੇ ਆ ਵੀ ਉਦੋਂ ਅਕਾਲ ਤਖਤ ਸਾਹਿਬ ਦੇ jathedar ਤੇ ਨਾਲ ਹੋਰ ਚਾਰ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਇੱਕ ਗੱਡੀ ਦੇ ਵਿੱਚ ਤੁੰਨ ਕੇ ਚੰਡੀਗੜ੍ਹ ਆਪਣੀ ਕੋਠੀ ਦੇ ਵਿੱਚ ਇੱਕ ਲੀਡਰ ਨੇ ਬੁਲਾਇਆ ਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਰੁੱਕਾ ਫੜਾ ਕੇ ਕਿਹਾ ਵੀ ਸਵੇਰੇ ਜਾ ਕੇ ਮਾਫੀ ਦੇ ਦਿਓ ਸੌਦਾ ਸਾਧ ਨੂੰ। ਹਾਲਾਂਕਿ ਉਹਦੇ ਵਿੱਚ ਮਾਫੀ ਸ਼ਬਦ ਵੀ ਹੈ ਨਹੀਂ ਸੀ। ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਦੇ ਕੰਪਿਊਟਰ ਤੋਂ ਮਾਫੀ ਸ਼ਬਦ ਉਹਦੇ ਵਿੱਚ ਪਾਇਆ ਗਿਆ। ਇਹ ਮੈਂ ਨਹੀਂ ਕਹਿੰਦਾ, ਇਹ ਵੱਡੇ ਸੀਨੀਅਰ ਪੱਤਰਕਾਰ ਕਹਿ ਰਹੇ ਆ, ਤੁਸੀਂ ਸੁਣ ਸਕਦੇ ਹੋ ਵੱਡੇ ਟੀਵੀ ਚੈਨਲਾਂ ਦੇ ਉੱਤੇ। ਇਹ ਇੰਨਾ ਕੁਝ ਹੁੰਦਾ ਰਿਹਾ, ਉਦੋਂ ਕਿਉਂ ਨਹੀਂ ਬੋਲੇ ਤੁਸੀਂ? ਬਰਗਾੜੀ ਕਾਂਡ ਹੋਇਆ, ਬਹਿਬਲ ਕਲਾਂ ਕਾਂਡ ਹੋਇਆ, ਇੰਨੀਆਂ ਬੇਅਦਬੀਆਂ ਹੋ ਗਈਆਂ, ਉਦੋਂ ਕਿਉਂ ਨਹੀਂ ਤੁਸੀਂ ਬੋਲੇ? ਉਦੋਂ ਤੁਹਾਡੇ ਮੂੰਹ ਤੇ ਕਿਉਂ ਛਿੱਕੂ ਲੱਗਿਆ ਹੋਇਆ ਸੀ? ਹੁਣ ਜਦੋਂ ਵੋਟਾਂ ਦਾ ਮਸਲਾ ਆ ਗਿਆ, ਹੁਣ ਜਦੋਂ ਪਤਾ ਲੱਗ ਗਿਆ ਵੀ ਲੋਕਾਂ ਦੇ ਸਾਹਮਣੇ ਸਾਰਾ ਕੁਝ ਨੰਗਾ ਹੁੰਦਾ ਜਾ ਰਿਹਾ ਹੈ, ਤੁਹਾਨੂੰ ਆਪਣੇ ਕੱਪੜੇ ਲੱਥਦੇ ਨਜ਼ਰ ਆ ਰਹੇ ਆ, ਹੁਣ ਤੁਸੀਂ ਦੂਜਿਆਂ ਦੇ ਉੱਤੇ, ਇੱਕੋ ਬੰਦੇ ਦੇ ਉੱਤੇ ਸਾਰਾ ਕੁਝ ਸੁੱਟਤਾ। ਤੁਸੀਂ ਬਰਾਬਰ ਦੇ, ਤੁਸੀਂ ਦਗੇਬਾਜ਼ ਹੋ। ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਇਹ ਜਿਹੜੀ ਪਾਰਟੀ ਹੈ ਅਕਾਲੀ ਦਲ, ਇਹ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਬਣੀ ਹੋਈ ਪਾਰਟੀ ਹੈ। ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਪੰਥ ਰਤਨ ਵੀ ਮਿਲਿਆ ਸੀ, ਪਰ ਹੁਣ ਦੀਆਂ ਕਰਤੂਤਾਂ ਕਰਕੇ, ਹੁਣ ਵਾਲਿਆਂ ਦੀਆਂ ਕਰਤੂਤਾਂ ਕਰਕੇ ਉਹ ਪੰਥ ਰਤਨ ਖੁੱਸ ਵੀ ਗਿਆ। ਲੀਡਰਾਂ ਦੀਆਂ, ਤੁਹਾਡੇ ਦੀਆਂ ਇਹਨਾਂ ਕਰਤੂਤਾਂ ਕਰਕੇ ਅੱਜ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੀ ਅਣਹੋਂਦ ਹੋ ਗਈ। ਇੱਥੇ ਪੰਜਾਬ ਦੇ ਵਿੱਚ ਕੋਈ ਵੀ ਆਪਣੀ ਖੇਤਰੀ ਪਾਰਟੀ ਨਹੀਂ ਰਹੀ, ਜਦ ਕਿ ਹੋਣਾ ਜ਼ਰੂਰੀ ਹੈ ਖੇਤਰੀ ਪਾਰਟੀ ਦਾ, ਜਿਹੜੀ ਪੰਜਾਬ ਦੇ ਵਿੱਚ ਬੁਨਿਆਦੀ ਮੁੱਦਿਆਂ ਨੂੰ ਚੱਕੇ, ਜਿਹੜੀ ਸਿਰਫ ਤੇ ਸਿਰਫ ਪੰਜਾਬ ਵਾਸਤੇ ਕੰਮ ਕਰੇ, ਉਹ ਪਾਰਟੀ ਹੋਣੀ ਜ਼ਰੂਰੀ ਸੀ, ਚਾਹੇ ਵਿਰੋਧੀ ਧਿਰ ਦੇ ਵਿੱਚ ਹੁੰਦੀ। ਪਰ ਤੁਹਾਡੇ ਕਰਕੇ ਖੇਤਰੀ ਪਾਰਟੀ ਵੀ ਪੰਜਾਬ ਦੇ ਵਿੱਚੋਂ ਖਤਮ ਹੋ ਗਈ। ਇਹਦੇ ਜ਼ਿੰਮੇਵਾਰ ਵੀ ਤੁਸੀਂ ਹੋ।